11 6.5 ਸਾਈਜ਼ ਦੇ ਵਿੱਚ ਮਿੱਤਰੋ ਟਰਾਲੀ ਲੈ ਕੇ ਆਇਆ ਤੁਹਾਡੇ ਵਾਸਤੇ, ਬਹੁਤ ਸੋਹਣੀ ਤਿਆਰ ਹੋਈ ਵੀ ਆ। ਤੇ ਟਰਾਲੀ ਮਿੱਤਰੋ ਵਿਕਾਊ ਆ ਤੇ ਵੀਰ ਦੇ ਘਰੇ ਖੜੀ ਆ। ਪਿੰਡ ਹੈਗਾ ਜੀ ਰੂੜੇ ਕੇ ਕਲਾਂ, ਜ਼ਿਲ੍ਹਾ ਹੈਗਾ ਵੀਰ ਦਾ ਬਰਨਾਲਾ। 3 ਫੁੱਟ ਬੈੱਡ ਲੱਗਿਆ ਵਾ, ਬੈੱਡ ਸਮੇਤ ਦੇਣੀ ਆ, ਜਾਲੀ ਵਾਲਾ ਬਾਕੀ ਬੈੱਡ ਲੱਗਿਆ ਵਾ ਮਿੱਤਰੋ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਜੈਕ ਲੱਗਿਆ ਵਾ ਟਰਾਲੀ ਦੇ, ਸਿੰਗਲ ਟਾਇਰਾਂ ਦੇ ਵਿੱਚ ਆ ਟਰਾਲੀ, ਫੁੱਲ ਹੈਵੀ। ਜੇ ਆਪਾਂ ਟਰਾਲੀ ਦੇ ਮਿੱਤਰੋ ਵਜਨ ਦੀ ਗੱਲ ਕਰੀਏ ਤਾਂ ਵਜਨ ਹੈਗਾ ਟਰਾਲੀ ਦਾ 15 ਕੁਇੰਟਲ। 8 ਨਟੀ ਹੱਬ ਆ, ਟਾਇਰ ਲੱਗੇ ਵੇ ਆ ਦੋਨੇ ਜੇਕੇ ਦੇ ਤੇ ਕੰਡੀਸ਼ਨ ਪੂਰੀ ਚੰਗੀ ਪਈ ਆ। ਹੱਬ ਹੈਗੀ ਆ ਜੀ 8 ਨਟੀ, ਬਾਕੀ ਰੰਗ ਪੇਂਟ ਸਾਰਾ ਬਹੁਤ ਸੋਹਣਾ ਹੋਇਆ ਵਾ ਟਰਾਲੀ ਨੂੰ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ 83608 76536, ਇਹ ਮੋਬਾਈਲ ਨੰਬਰ ਹੈ, ਇਹ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ ਮਿੱਤਰੋ। ਤੇ ਜੇ ਟਰਾਲੀ ਦੇ ਫਰਸ਼ ਦੀ ਆਪਾਂ ਗੱਲ ਕਰੀਏ, ਬਿਨਾਂ ਜੋੜ ਵਾਲਾ ਫਰਸ਼ ਆ ਤੇ ਫਰਸ਼ ਫੁਰਸ਼ ਚੈੱਕ ਕਰੋ ਮਿੱਤਰੋ। ਟਰਾਲੀ ਪਈ ਆ, ਜਮਾ ਨਵੀਂ ਟਰਾਲੀ ਪਈ ਆ। ਜੇ ਕਿਸੇ ਵੀਰ ਨੇ ਮਿੱਤਰੋ ਲੈਣੀ ਆ ਤਾਂ ਬਾਈ ਨੇ ਡਿਮਾਂਡ ਟਰਾਲੀ ਦੀ ਰੱਖੀ ਆ 1,28,000 ਰੁਪਇਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਨੰਬਰ ਆਪਾਂ ਸਕਰੀਨ ਦੇ ਉੱਤੇ ਲਾਤਾ ਮਿੱਤਰੋ, ਚੱਕ ਕੇ ਲਾ ਲਿਓ। 8 ਨਟੀ ਹੱਬ ਆ, ਜੇਕੇ ਦੇ ਟਾਇਰ ਲੱਗੇ ਆ।